ਸਾਡੇ ਡਾਕਟਰ ਵੀ ਦਮਨਾਰ ਸਾਹਿਬ ਦੇ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਤੇ ਬਹੁਤ ਹੀ ਜੜਦੀ ਪਿਆਰ ਦੇ ਨਾਲ ਸੇਵਾਵਾਂ ਨਿਭਾਈਆਂ ਸਿੰਘ ਸਹਿ ਗਿਆਨੀ ਹਸਪ੍ਰੀਤ ਸਿੰਘ ਜੀ ਉਥੇ ਹੀ ਸਾਡੇ ਬਹੁਤ ਹੀ ਉਥੇ ਸਤਕਾਰਯੋਗ ਸਾਹੀਆਂ ਹੀ ਰਾਜਸਥਾਨ ਦੀਆਂ ਸੰਤਾਵਾਂ ਢੁੱਡਾ ਜੋੜ ਦੀਆਂ ਗੁਰਸਿੱਖ ਸੰਤਾਵਾਂ ਗੁਰੂ ਦੀਆਂ ਲਾਡੀਆਂ ਨੇ ਹਨ ਸਿੰਘ ਫੌਜਾ ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਕਈ ਵਾਰੀ ਨਾਮ ਮੈਨੂੰ ਨਹੀਂ ਪਤਾ ਹੁੰਦਾ ਕਿੰਨਾ ਜੀ ਬਹੁਤ ਜੰਨੇ ਵੀ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਲਾਗੇ ਆ ਕੇ ਨੂੰ ਕੀਰਤਨ ਦੁਆਰਾ ਨਿਹਾਲ ਕਰਕੇ ਗਏ ਨੇ ਭਾਈ ਸੀਗੀ ਸਿੰਘ ਘਰਿਆ ਹੋਰਾਂ ਨੇ ਆਜ ਨੂੰ ਕਥਾ ਦੁਆਰਾ ਨਿਹਾਲ ਕੀਤਾ ਤੇ ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੰਗੇ ਆਣਾ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਤਰਨਾਦਲ ਫੇਟ ਮੇਥਾ ਚੌਂਦੇ ਮੁਖੀ ਬਾਬਾ ਮਿੰਜਤ ਸਿੰਘ ਜੀ ਮੁਖੀ ਸੱਲਾਦਲ ਜਿਹੜੇ ਲੁਧਿਆਣੇ ਵਾਲੇ ਦਸ਼ਮੀਸ਼ ਤਰਨਾਦਲ ਉਹਨਾਂ ਵੱਲੋਂ ਵੀ ਫੌਜਾਂ ਪਹੁੰਚਿਆ ਨੇ ਤੇ ਹੋਰ ਵੀ ਸਾਰੇ ਵਾਪਕ ਆਪ ਜਿਹੜੇ ਜਥੇਬੰਦੀਆਂ ਵੱਲੋਂ ਬਾਬਾ ਸਦਨਾਮ ਸਿੰਘ ਖਦੂਸ ਸਾਹਿਬ ਮੁੱਢਾਲ ਵਾਲੇ ਨਾਲ ਸਾਰੇ ਮੇਰੇ ਨਾਲ ਆਏ ਹੋਏ ਗੁਰੂ ਜੀਆਂ ਲਾੜਦਿਆਂ ਨਹਿਮ ਸਿੰਘ ਪਹੁੰਚਾ ਸਾਰਿਆਂ ਨੂੰ ਗੱਲ ਕੇ ਫੜੇ ਗਜਾਉਣਾ ਗੱਲ ਕੇ ਫੜੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜ ਆਪਾਂ ਬਾਬਾ ਸੁਖਾ ਸਿੰਘ ਜੀ ਸ਼ਹੀਦ ਬਾਬਾ ਮਹਿਤਾਬ ਸਿੰਘ ਬੁੱਢਾ ਜੌਣ ਜਿਹੜਾ ਇਹ ਇਤਿਹਾਸ ਦਾ ਸਥਾਨ ਹੈ ਬੁੱਢਾ ਜੌਣ ਉਸ ਸਤਾਂ ਤੇ ਮੋਖ ਸੇਵਨ ਬਾਹਰੇ ਸਾਡੇ ਅਧੀ ਸਰਕਾਰ ਨੂੰ ਸਾਥਕਨ ਵਾਸੀ ਬਾਬਾ ਮਹਿੰਦਰ ਸਿੰਘ ਜੀ ਸਾਥਕਨ ਵਾਸੀ ਬਾਬਾ ਮਹਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਸੇਵਾਵਾਨ ਹੋ ਦੇ ਰਹੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਵੀ ਉਹਨਾਂ ਦੇ ਸਾਥੀ ਰਹਿ ਅਵਸਾਰ ਤੋਂ ਜੀ ਸਾਡੇ ਪਹਿਲਾਂ ਤੋਂ ਸਭ ਤੋਂ ਮੈਂ ਮਾਤਾ ਜੀ ਨੂੰ ਜਿੱਥੇ ਸਤਿਕਾਰ ਦੇਣਾ ਤੇ ਮਾਤਾ ਜੀ ਅੰਦਰ ਵੀ ਮਿਲ ਕੇ ਆਏ ਪਾਪਾ ਮਹਿੰਦਰ ਸਿੰਘ ਜੀ ਹੋ ਰਹੇ ਨੇ ਜਿਹੜੇ ਧਰਮ ਪਤਨੀ ਸਰਬਜੀਤ ਕੌਰ ਜੀ ਮਾਤਾ ਸਰਬਜੀਤ ਕੌਰ ਜੀ ਤੇ ਉਹਨਾਂ ਦੇ ਵੱਡੇ ਸੁਪੁੱਤਰ ਜਿਹੜੇ ਯੂ ਐਸ ਏ ਦੇ ਵਿੱਚ ਰਹਿੰਦੇ ਨੇ ਭਾਈ ਵਰਤਾਲ ਸਿੰਘ ਜੀ ਤੇ ਸਰਦਾਰ ਮੇਜਰ ਸਿੰਘ ਜੀ ਨਰਿੰਦਰ ਸਿੰਘ ਜੀ ਨਰਿੰਦਰ ਨਰਿੰਦਰਪਾਲ ਸਿੰਘ ਜੀ ਇਹ ਝੋਟੇ ਨੇ ਵਿਸਾਰ ਨੇ ਉਹਦੇ ਜਿੰਨੇ ਵੀ ਭਾਈ ਔਰਤਾਂ ਸਿੰਘ ਜੀ ਸਰਦਾਰ ਔਰਤਾਂ ਸਿੰਘ ਜੀ ਬੈਠੇ ਨੇ ਤੇ ਨਾਲ ਇਹ ਮਹਿੰਦਰ ਸਿੰਘ ਜੀ ਜਿਹੜੇ ਕਢਾਈ ਕਰ ਗਾ ਸਾਟਕਾਨਵਸੀ ਸਰਦਾਰ ਮਹਿੰਦਰ ਸਿੰਘ ਜੀ ਪਾਪਾ ਮਹਿੰਦਰ ਸਿੰਘ ਜੀ ਜਿਹੜੇ ਬੁੱਧਾਦਾਲ ਵੱਲੋਂ ਇਹ ਸਾ ਸਤਾਂ ਦੀ ਸੇਵਾ ਨੂੰ ਹੁੰਦੇ ਸੀ ਤੇ ਗੁਰਤਾ ਸਿੰਘ ਜੀ ਤੇ ਬਲਕਰਾਂ ਸਿੰਘ ਜੀ ਤੇ ਅਮਰਜੀਤ ਸਿੰਘ ਜੀ ਹਰੇਦਰ ਸਿੰਘ ਜੀ ਕਈ ਵਾਰੀ ਨਾਮ ਜਿਹੜਾ ਹਿੰਦੀ ਚ ਬਿਤੇ ਹੋਏ ਨੇ ਮਾਰੋ ਬਾ ਫਾਰੀ ਲੋ ਤੇ ਕਰਸੇਮ ਸਿੰਘ ਜੀ ਤੇ ਗੁੰਡੀਆਂ ਮਸਤ ਵਾਲੇ ਕਰਸੇਮ ਸਿੰਘ ਜੀ ਗਾਜ ਸਿੰਘ ਜੀ ਤੇ ਸਰਦੂਲ ਸਿੰਘ ਜੀ ਜਿਹੜੇ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ ਤੇ ਜਦੋਂ ਬਾਬਾ ਜੀ ਉਹਨੇ ਢਿੱਲੇ ਚੱਲ ਰਹੇ ਸੀ ਦੀਮਾ ਜੀ ਬਾਬਾ ਜੀ ਥੋੜੇ ਕਾਫੀ ਆਪਣੇ ਸਮੇ ਤੋਂ ਪਟ ਲੈ ਲਓ ਜਿਵੇਂ ਆਪਦੇ ਆਪ ਨੂੰ ਕਹਿੰਦੇ ਨਹੀਂ ਸੀ ਸਭ ਤੋਂ ਪਹਿਲਾਂ ਤੋਂ ਮੈਂ ਸਤਖਨਵਾਸੀ ਬਾਬਾ ਮਹਿੰਦਰ ਸਿੰਘ ਹੋਣਾ ਹਾਂ ਜਿਹੜੇ ਬਹੁਤ ਇੱਥੇ ਸੇਵਾ ਤੇ ਸਿਮਰਨ ਦੇ ਰਾਹੀਂ ਉਹਨਾਂ ਨੇ ਇਸ ਹਸਤਾਨ ਤੇ ਬਹੁਤ ਤਰੱਕੀ ਕੀਤੀ ਤੇ ਨਾਲ ਹੀ ਜਿਹੜਾ ਬੁੱਢਾ ਦਲ ਦਾ ਹਮੇਸ਼ਾ ਉਹਨਾਂ ਨੇ ਸਾਥ ਦਿੱਤਾ ਕਿ ਜਿਹੜੀ ਸ਼ਾਨੀ ਹੈ ਇਤਿਹਾਸ ਪਾਕਿਸਤਾਨ ਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਤੋਂ ਸ਼ੌਟ ਤੇ ਆਕੀ ਨਾਲ ਬੰਧਨ ਸਾਂਝੇ ਕਰਨੇ ਨੇ ਜਦੋਂ ਭੰਤਨ ਸਾਹਿਬ ਸਿੰਘ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਿਹੜੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਜੀ ਜਦੋਂ ਗੁਰਤਾ ਗਦੀ ਗੁਰੂ ਕ੍ਰੰਤ ਸਾਹਿਬ ਜੀ ਨੂੰ ਪੱਖੇ ਕਿਸੇ ਅਨਾਂ ਅਸਵੀ ਹਜੂਫਲ ਨੰਦੇ ਸਾਹਿਬ ਜੀ ਤੇ ਹੁਕਮਾਂ ਨੇ ਪੁੱਤਾ ਦਲ ਦੇ ਜਿਹੜੇ ਪਹਿਲੇ ਜਫੀਦਾਰ ਸੀ ਪਾਪਾ ਮਨੋਜ ਸਿੰਘ ਜੀ ਨੂੰ ਨਿਸ਼ਾਨ ਨਗਾਰਾ ਪੱਖੇ ਕੀਤਾ ਸਿਰੀ ਸਾਹਿਬ ਬਖਸ਼ਿਸ਼ ਕੀਤੀ ਤੇ ਹੁਕਮਨਾਮੇ ਬਖਸ਼ਿਸ਼ ਕੀਤੇ ਪਾਪਾ ਮਨੋਜ ਸਿੰਘ ਜੀ ਹੋਰਾਂ ਨੂੰ ਉਹਨਾਂ ਦੀ ਅਗਵਾਈ ਦੇ ਵਿੱਚ ਪਾਪਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਸੀ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਵਾਸਤੇ ਮਾਤਾ ਗੁਰੂਕੌਰ ਜੀ ਦਾ ਤੇਹੀ ਜੀ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਭਗਮ ਕੀਤਾ ਸੀ ਜਿਵੇਂ ਮੈਂ ਵਿਚਰਦਾ ਉਹੇ ਵਿਚਰਨਾ ਤੇ ਦੂਸਰੇ ਜਥੇਦਾਰ ਪੁੱਡਾ ਦਲ ਦੇ ਗਿਆਨ ਸਰਵਾਰਾ ਸਿੰਘ ਜੀ ਤੀਸਰੇ ਨਵਾਬ ਕਪੂਰ ਸਿੰਘ ਜੀ ਚੌਥੇ ਬਾਬਾ ਜੱਸਾ ਸਿੰਘ ਆਲੂਵਾਲੀਆ ਬਾਬਾ ਜੱਸਾ ਸਿੰਘ ਆਲੂਵਾਲੀਆ ਜਦੋਂ ਪੁੱਡਾ ਦਲ ਦੇ ਜਥੇਦਾਰ ਬਣੇ ਉਸ ਵੇਲੇ ਜਿਹੜਾ ਪੀਕਾ ਨੇ ਦੇ ਇੱਥੇ ਰਾਜਾ ਸੀ ਤੇ ਉਹ ਜਿਹੜਾ ਪੁੱਡਾ ਦਲ ਦਾ ਬਹੁਤ ਹੀ ਉਹਨੇ ਜਿੱਲੇ ਆਪਣੇ ਵੱਲੋਂ ਪਹਿਲਾਂ ਉਹ ਪ੍ਰਿਆਗ ਭੇਜੀ ਸੀ ਕਿ ਮੇਰੀ ਆਕੇ ਇਥੇ ਅਕਾਲ ਤਖਤ ਸਾਹਿਬ ਦੇ ਵੀ ਬੁੰਡਾਦਲ ਦਾ ਕੋਈ ਜ਼ਥੇਦਾਰ ਹੁੰਦਾ ਸੀ ਉਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ਥੇਦਾਰ ਹੁੰਦਾ ਸੀ ਤੇ ਜਦੋਂ ਬਾਬਾ ਜੱਸਾ ਸਿੰਘ ਜੀ ਸ੍ਰੀ ਅਮਰਸਰ ਸਾਹਿਬ ਅਕਾਲ ਤਖਤ ਸਾਹਿਬ ਦੇ ਵੀ ਘਰ ਨੇੜੇ ਰਾਜੇ ਨੇ ਉਥੇ ਭੇਜਿਆ ਸੁਨਿਆ ਭੇਜਿਆ ਆਪਣੇ ਜਿਹੜੇ ਸੀ ਵਫਾਦਾਰ ਵਜ਼ੀਰ ਭੇਜੇ ਕਿ ਮੇਰੀ ਜਿਹੜੀ ਹੈ ਇੱਥੇ ਮਨਤਾ ਆ ਕੇ ਕੀਤੀ ਜਾਵੇ ਉਦੋਂ ਬਾਬਾ ਜੱਸਾ ਸਿੰਘ ਜੀ ਹੋਰਾਂ ਨੇ ਕਿਹਾ ਸੀ ਕਿ ਜਿਹਨੇ ਕੋਈ ਮਨਤ ਲੈਣੀ ਹੈ ਉਹ ਆ ਕੇ ਅਕਾਲ ਤਖਤ ਸਾਹਿਬ ਦੇ ਆ ਕੇ ਆਪ ਸਾਹਮਣੋਂ ਖੁੰਦਾ ਹੈ ਫਿਰ ਜਿਹਦੀ ਉਹਦੀ ਫਰਿਆਦ ਪੂਰੀ ਹੁੰਦੀ ਹੈ ਤੇ ਫਿਰ ਜਿਹੜੇ ਪੀਕਾ ਨੇ ਤੇ ਰਾਜੇ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਬਾਬਾ ਜੱਸਾ ਸਿੰਘ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਡਾਦੰਦ ਦੇ ਚੋਥੇ ਜਥੇਦਾਰ ਸੀ ਤੇ ਕੋणा ਦੀ ਜਿਹੜੀ ਹੈ ਬੇਨਤੀ ਤੇ ਉਹ ਵੀ ਆ ਕੇ ਉਸ ਵੇਲੇ ਦੇ ਵੀਖਾ ਨੇ ਤੇ ਰਾਜੇ ਦੀ ਮਦਦ ਕੀਤੀ ਫੌਜਾਂ ਦੇ ਨਾਲ ਉਸ ਵੇਲੇ ਜਿਹੜਾ ਪਾਪਾ ਜਸਵਰ ਸਿੰਘ ਆਨੂ ਵਾਲਗਿਆ ਜੀ ਨੇ ਇਹ ਬੁੱਢਾ ਜੋੜ ਜੋੜ ਕਹਿੰਦੇ ਵੀ ਜਿਹੜਾ ਛੱਪੜ ਨੂੰ ਤਲਾਬ ਦੇ ਕੰਢੇ ਤੇ ਜਿਹੜਾ ਇੱਥੇ ਬੁੱਢਾ ਦਲ ਦਾ ਜਿਹੜਾ ਪੜਾ ਸੀ ਤੇ ਇਸੇ ਅਸਥਾਨ ਤੇ ਪਾਪਾ ਜੀ ਹੋਰਾਂ ਨੇ ਜਿਹੜੇ ਆ ਕੇ ਚੱਲ ਪਾਏ ਤੇ ਪਾਪਾ ਸੁਖਾ ਸਿੰਘ ਪਾਪਾ ਮਹਿਤਾਬ ਸਿੰਘ ਜੀ ਉਸ ਵੇਲੇ ਜਿਹੜੇ ਬੁੱਢਾ ਦਲ ਦੇ ਨਾਲ ਸੀ ਉਧਰੋਂ ਜਦੋਂ ਪਤਾ ਲੱਗਿਆ ਅਮਰਸਰ ਸਾਹਿਬ ਕੋ ਭਾਈ ਬਲਾਕਾ ਸਿੰਘ ਜੀ ਨੇ ਆ ਕੇ ਦੱਸਿਆ ਕਿ ਮੱਥਾ ਰੰਗੜ ਜਿਹੜਾ ਉਹ ਸ੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ ਤੇ ਜਦੋਂ ਪਤਾ ਲੱਗਿਆ ਤੇ ਬਾਬਾ ਜੱਸਾ ਸਿੰਘ ਆਨੁਵਾਰ ਗਿਆ ਜੀ ਨੇ ਇਸੇ ਹਸਤਾਨ ਤੋਂ ਜਿਹੜਾ ਬਾਬਾ ਸੁਖਾ ਸਿੰਘ ਅਮਰਪੁਰ ਲਈ ਦੁਆਨ ਸਜੇ ਹੋਏ ਸੀ ਤੇ ਬਾਬਾ ਜੱਫਾ ਸਿੰਘ ਨੇ ਹੁਕਮ ਕੀਤਾ ਸੀ ਕੋਈ ਗੁਰੂ ਦਾ ਸਿੰਘ ਜਿਹੜਾ ਅਰਦਾਸ ਕਰਕੇ ਆਹ ਸ੍ਰੀ ਸਾਹਿਬ ਰੱਖਤੀ ਸੀ ਦਵਾਨ ਦੇ ਵਿੱਚ ਕੋਈ ਇਹ ਨੂੰ ਚੁੱਕੋ ਤੇ ਮੱਸੇ ਰੰਗੜ ਦਾ ਸਿਰ ਜਿਹੜਾ ਵੱਢ ਕੇ ਲੈ ਕੇ ਆਉਣਾ ਉਦੋਂ ਪਾਪਾ ਜੱਫਾ ਸਿੰਘ ਬਾਬਾ ਮਹਤਾਬ ਸਿੰਘ ਇਸੇ ਆਸਥਾਨ ਤੋਂ ਜਿਹੜੇ ਗਏ ਸੀ ਆ ਵਾਣ ਵੀ ਉਹੀ ਹੈ ਤੇ ਇਸੇ ਆਸਥਾਨ ਤੋਂ ਬਾਬਾ ਜੀ ਜਿਹੜੇ ਗਏ ਬਾਬਾ ਸੁੱਖਾ ਸਿੰਘ ਬਾਬਾ ਮਹਤਾਬ ਸਿੰਘ ਮੱਸੇ ਰੰਗੜ ਦਾ ਜਿਹੜਾ ਸਿਰ ਵੱਢ ਕੇ ਜਦੋਂ ਆਪਾਂ ਦਰਸ਼ਨ ਕਰਦੇ ਆ ਹਨੂਮਾਨ ਦਾ ਟੋਨ ਉੱਥੇ ਜਦੋਂ ਜਾਂਦੇ ਵੀ ਆਉਂਦੇ ਵੀ ਉਹਨਾਂ ਨੇ ਵਿਸ਼ਰਾਮ ਕੀਤਾ ਸ੍ਰੀ ਬਾਨਵਾਨ ਸਾਹਿਬ ਦੇ ਦਰਸ਼ਨ ਕੀਤੇ ਤੇ ਮੱਛੇ ਰੰਗੜ ਦਾ ਸਿਰ ਵੱਢ ਕੇ ਇਸੇ ਜਗ੍ਹਾ ਤੇ ਜਿਹੜੇ ਲੈ ਕੇ ਆਏ ਸੀ ਇਹ ਉਹ ਮਹਾਨ ਅਸਥਾਨ ਹੈ ਇਸੇ ਅਸਥਾਨ ਤੇ ਮੱਛੇ ਰੰਗੜ ਦਾ ਉਹ ਸਿਰ ਵੱਢ ਕੇ ਜਦੋਂ ਲੈ ਕੇ ਆਏ ਸੀ ਉਹਦੇ ਸਿਰ ਦੇ ਨਾਲ ਖਾਲਸੇ ਨੇ ਫੁੱਟੋ ਖਿੰਡੀ ਜਿਹੜੀ ਖੇਡੀ ਤੇ ਮੈਦਾਨ ਦੇ ਵਿੱਚ ਉਹ ਜਿਹੜਾ ਰੋਲਿਆ ਸੀ ਉਹ ਮਹਾਨ ਅਸਥਾਨ ਹੈ ਜਦੋਂ ਮੈਂ ਦਰਸ਼ਨ ਤੇ ਪਹਿਲਾਂ ਵੀ ਕਰਦਾ ਰਿਆ ਸੋਨੇ ਸਾਹਿਬ ਇਸ ਲਈ ਬੁੱਢਾ ਦਲ ਦਾ ਹੈਡਕੋਾਈਟਰ ਹੋ ਜੋ ਵੀ ਗਿਆ ਮਾਰੇ ਸੋਨੇ ਦੇ ਵਿੱਚ ਤੇ ਜਦੋਂ ਬਾਬਾ ਰਣਜੀਤ ਸਿੰਘ ਜੀ ਇਸੇ ਅਸਥਾਨ ਤੇ ਉਹ ਇੱਕ ਅੱਖ ਤੋਂ ਮਾਖਾ ਸਿੰਘ ਕਹਿੰਦੇ ਨੇ ਲਖਨੀਤਰਾ ਵੀ ਕਹਿੰਦੇ ਨੇ ਨਹਿੰਗਰ ਤੇ ਉਹ ਆਪਣੇ ਬੜੇ ਅਰਬ ਸੁਭਾਅ ਦੇ ਸੀ ਮੈਂ ਵੀ ਦਰਸ਼ਨ ਕੀਤੇ ਨੇ ਤੇ ਸਤਖੰਡ ਵਾਸੀ ਬਾਬਾ ਚੇਤ ਸਿੰਘ ਜੀ ਹੋਰਾਂ ਮਿਲੇ ਉਹ ਇਸੇ ਅਸਥਾਨ ਤੇ ਸੇਵਾ ਨਿਮਾਉਂਦੇ ਹੁੰਦੇ ਸੀ ਇਹ ਤੋਂ بابا ਚੇ ਸੰਜੀ ਹੋਰਾਂ ਨੇ ਕੋਲ ਵੀ ਆਪ ਜੀ ਦਰਸ਼ਕ ਕਰਦੇ ਹੋ ਉਹ ਸਾ ਜਿਹੜਾ ਨਿਸ਼ਾਨ ਸਾਹਿਬ ਹੈ ਪ੍ਰਾਤਨ ਇਹ ਖੜੇ ਦੇ ਜਿਹੜਾ ਨੀ ਪੱਥਰ ਹੈ ਉਹ ਬਾਬਾ ਚੇ ਸੰਜੀ ਹੋਰਾਂ ਨੇ ਇਹ ਨਿਸ਼ਾਨ ਸਾਹਿਬ ਜਿਹੜਾ ਬੁੱਢਾਦਲ ਦੇ ਜਿਹੜੇ ਮਹਾਰਵੀ ਜਥੇਦਾਰ ਸੀ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਜਿਹੜੀ ਕਰਵਾਈ ਤੇ ਬਾਬਾ ਰਣਜੀਤ ਸਿੰਘ ਜੀ ਇੱਥੇ ਹੀ ਆ ਬੋਰ ਪਿੱਪਲ ਦੇ ਥੱਲੇ ਹੀ ਉਹਨਾਂ ਦਾ ਜਿਹੜਾ ਸਮੁਹੰਦਾਸ ਸੀ ਬਾਬਾ ਸੰਤਾਰ ਸਿੰਘ ਜੀ ਜਦੋਂ ਆਉਂਦੇ ਸੀ ਇੱਥੇ ਕੰਬੂ ਦੇ ਵਿੱਚ ਜਿਹੜਾ ਕੰਬੂ ਲਾ ਕੇ ਇੱਥੇ ਰਹਿੰਦੇ ਹੁੰਦੇ ਸੀ ਸਮਾ ਸਮਾ ਜਿਹੜਾ ਸਮਰੱਥ ਹੈ ਮੈਂ ਸਤਿਗੁਰੂ ਦੀ ਸੇਵਾ ਸਫਲ ਹੈ ਜੇ ਤੂੰ ਕਰੇ ਜਿਤ ਲਾਏ ਮਨੁੰਦਿਆ ਫਲ ਪਾਉਣਾ ਹਉਮੈ ਵਿੱਚੋਂ ਜਾਏ ਜਦੋਂ ਬਾਬਾ ਮਹਿੰਦਰ ਸਿੰਘ ਉਸਰੋਂ ਪੁੱਤਰ ਦਾਦੀ ਮੈਂ ਜਦੋਂ ਬਾਬਾ ਸੰਤਾਰ ਸਿੰਘ 2007 ਦੇ ਵਿੱਚ ਬਾਬਾ ਸੰਤਾਰ ਸਿੰਘ ਅਜੇ ਬਜ਼ੁਰਗ ਸੀ ਤੇ ਉਹਨਾਂ ਨੇ ਮੈਨੂੰ ਉਤਰਾ ਅਧਿਕਾਰੀ ਜਿਹੜਾ ਆਪਣਾ ਥਾਪਿਆ ਤੇ ਜਿਉਂਦੇ ਜੀ ਉਹਨਾਂ ਨੇ ਮੈਨੂੰ ਜਿਹੜੀ ਬੁੱਢਾ ਦਲ ਦੀ ਕੁਮਾਰ ਸੰਭਾਲੀ ਉਸ ਵੇਲੇ ਬਾਬਾ ਸੰਤਾਰ ਸਿੰਘ ਜੀ ਹੋਰਾਂ ਦੇ ਨਾਲ ਬਹੁਤ ਸਮੇਂ ਤੋਂ ਮੈਂ 1973 ਤੋਂ ਅੱਜ ਤੱਕ ਲੈ ਕੇ ਇਸ ਸਥਾਨ ਤੇ ਹਰ ਸਾਲ ਦਰਸ਼ਨ ਕਰਦਾ ਰਿਹਾ ਭਾਵੇਂ ਬਾਬਾ ਮਹਿੰਦਰ ਸਿੰਘ ਜੀ ਫੇਰ ਤੇ ਉਹਨਾਂ ਤੋਂ ਪਹਿਲਾਂ ਵੀ ਬੁੱਢਾ ਦਲ ਦੇ ਪਹੁਤ ਸਿੰਘਾਂ ਨੇ ਜਿਹੜਾ ਇਸ ਸਥਾਨ ਦੀ ਸੇਵਾ ਸੰਭਾਲੀ ਪਰ ਜਦੋਂ ਬਾਬਾ ਮਹਿੰਦਰ ਸਿੰਘ ਜੀ ਨੇ ਇਸ ਆਸਥਾਨ ਦੀ ਸੇਵਾ ਸਮਾਜੀ 2007 ਦੇ ਵਿੱਚ ਮੈਂ ਬੁੱਢਾ ਦਲ ਦਾ ਜਥੇਦਾਰੀ ਵਜੋਂ ਸੇਵਾ ਸਮਾਜੀ ਤੇ ਉਦੋਂ ਬਾਬਾ ਮੈਂਡਲਸਨ ਜੀ ਹੋਰੀ ਜਿਹੜੇ ਐ ਦੰਦਵਾ ਸਾਹਿਬ ਮੇਰੇ ਕੋਲੇ ਆਏ ਤੇ ਇਹ ਸਾਰੇ ਹੀ ਸੱਜਣ ਵਾਲਾ ਦੇ ਲਾਲ ਸੀ ਤੇ ਉਦੋਂ ਬਾਬਾ ਜੀ ਮੈਂਡਲਸਨ ਜੀ ਕਹਿੰਦੇ ਬਾਬਾ ਜੀ ਬੁੱਢਾ ਜੋੜ ਦੀ ਆਪਾਂ ਸੇਵਾ ਜਿਹੜੀ ਹੈ ਪਹਿਲਾਂ ਇੱਥੇ ਕਾਲ ਸੇਵਾ ਵਾਰੀ ਜਦੋਂ ਮੈਂ ਆਇਆ ਸੀ ਉਦੋਂ ਇੱਕ ਮਹਾਂਪੁਰਖਾਂ ਨੂੰ ਜਿਹੜੀ ਥੋੜੀ ਦੇਰ ਵਾਸਤੇ ਸੇਵਾ ਵੀ ਦਿੱਤੀ ਸੀ ਮੈਂ ਵੀ ਟੈਂਕੀ ਦੇ ਉੱਤੇ ਥੱਲੇ ਹੀ ਇੱਕ ਕਮਰਾ ਸੀ ਉੱਥੇ ਹੀ ਆ ਕੇ ਬਿਸਰਾ ਜਿਹੜਾ ਆਰਾਮ ਕੀਤਾ ਇੱਕ ਦੋ ਦਿਨ ਤੇ ਬਹੁਤ ਇੱਥੇ ਮਸਤਾਨਾ ਹੀ ਪੈਰਾ ਸੀ ਮੈਂ ਗੱਲ ਕਰ ਰਿਹਾ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਜਦੋਂ ਇਸ ਹਸਪਤਾਲ ਦੀ ਸੇਵਾ ਉਹਨਾਂ ਨੂੰ ਸੰਭਾਲੀ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇੱਕ ਜਿਹੜੀ ਆਪਣੀ ਟੀਮ ਜਿਹੜੀ ਕਾਇਮ ਕੀਤੀ ਇਹ ਜਿਹੜਾ ਸੱਜਣਾ ਦੇ ਨਾਮ ਲੈਣੇ ਅਵਕਾਸ਼ ਸਿੰਘ ਕਾਰਜ ਸਿੰਘ ਹੋਰੀ ਸਾਡੇ ਤੇ ਇਹਨਾਂ ਨੇ ਪੂਰਾ ਮਾ ਦਾ ਸਾਥ ਵੀ ਦਿੱਤਾ ਤੇ ਜਦੋਂ ਮੇਰੇ ਕੋਲੇ ਆਏ ਕਹਿੰਦੇ ਬਾਬਾ ਜੀ ਕੋਈ ਗੱਡੀ ਨਹੀਂ ਹੈ ਤੇ ਮੈਂ ਵੀ ਇੱਕ ਆਪਣੇ ਪੁਰਾਣੀ ਮੇਰੇ ਕੋਲੇ 407 ਸੀ ਗੱਡੀ ਮੈਂ ਬਾਬਾ ਮਹਿੰਦਰ ਸਿੰਘ ਜੀ ਆ ਗੱਡੀ ਲੈ ਜਾਉਂ ਹਜੇ ਮੈਂ ਵੀ ਨਹਾ ਨਹਾ ਹੀ ਪੜਿਆ ਤੋ ਤੁਸੀਂ ਕੋਈ ਨੀ ਇੱਕ ਵਾਰੀ ਕਾਰਜ ਜਿਹੜਾ ਚਲਾਓ ਤੇ ਆਪਾਂ ਤੁਹਾਡਾ ਪੂਰਾ ਸਾਥ ਦੇਾਂਗੇ ਬਾਬਾ ਮਹਿੰਦਰ ਸਿੰਘ ਜੀ ਉਹਦੇ ਗੱਡੀ ਦੇ ਮੇਰੇ ਕੋਲ ਕਾਗਜ਼ ਵੀ ਹੈ ਨਹੀਂ ਸੀ ਤੇ ਉਹ ਗੱਡੀ ਇੱਥੇ ਲੈ ਕੇ ਆਏ ਮੈਂ ਕਿਹਾ ਹੁਣ ਜਾਗ ਲੱਗੀ ਆ ਤੁਸੀਂ ਅੱਗੇ ਆਪਣਾ ਪਹਿਰਾ ਆਪੇ ਵਧੀਆ ਤਰੀਕੇ ਨਾਲ ਚਲਾਉਣਾ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨੇ ਜਿਹੜਾ ਬਹੁਤ ਹੀ ਸਿੰਘ ਸਾਹਿਬ ਜੀ ਅੱਜੇ ਧੰਗ ਦੇ ਨਾਲ ਕਾਜ ਕੀਤਾ ਜਿਹੜੀ ਪਹਿਲੇ ਸਾਲ ਜਦੋਂ ਮੈਂ ਇੱਥੇ ਆਇਆ ਮੈਂ ਕਿਹਾ ਬਾਬਾ ਜੀ ਤੁਸੀਂ ਜ਼ਰੂਰ ਆਉਣਾ ਆ ਜਿਹੜਾ ਆਪਣੇ 9 10 11 ਨੂੰ ਆਪਣੇ ਇੱਥੇ ਜੋੜ ਮੇਲਾ ਹੁੰਦਾ ਬਾਬਾ ਫੁਖਾ ਸਿੰਘ ਜੀ ਬਾਬਾ ਮਹਿਤਾਬ ਸਿੰਘ ਜੀ ਦੀ ਦਾਂਸਗਾ ਨੂੰ ਸਮਰਪਿਤ ਤੇ ਉਹ ਜੋੜ ਮੇਲੇ ਤੇ ਮੈਂ ਜਦੋਂ ਦਰਸ਼ਨ ਕਰਨ ਆਇਆ ਤੇ ਉਦੋਂ ਇਹ ਗੱਡੀ ਤੇ ਪਹਿਲਾਂ ਚੰਡੀਗੜ੍ਹ ਗਿਆ ਉਥੋਂ ਇਹ ਜਿਹੜੇ ਆਪਣੇ ਆਪ ਅਸਰੂਪ ਕੋਈ ਸ਼ੀ ਦਾ ਦੇ ਪ੍ਰਕਾਸ਼ ਦੀ ਪ੍ਰਕਾਸ਼ ਸੁਹਾਇ ਮਾਨ ਨੇ ਉਥੋਂ ਬਣਾ ਕੇ ਲਿਆਏ ਸੀ ਇਹ ਰੂਪ ਜਿਹੜੇ ਤੇ ਫਿਰ ਜਿਹੜੇ ਆ ਇਹਨਾਂ ਨੇ ਪਹਿਲੀ ਵਾਰੀ ਜਿਹੜੀ ਹੈ ਅਗਲੇ ਸਾਲ ਹੀ ਗੱਡੀ ਜਿਹੜੀ ਹੋਰ ਉਹ ਗੱਡੀ ਤੋਂ ਇੱਕ ਗੱਡੀ ਲਈ ਹੌਲੀ ਹੌਲੀ ਜਿnabla ਇਹਨਾਂ ਨੇ ਇਹ ਆਪਣੇ ਕਮਰਿਆਂ ਦੀ ਜਿਹੜੀ ਸੇਵਾ ਕਰਵਾਈ ਤੇਰਾ ਜਗਾ ਨਹੀਂ ਜਦੋਂ ਸਾਡਾ ਜਿਹੜੇ ਨਾਲ ਆਪਣੇ ਸਾਡੇ ਸਥਾਨ ਹੈ ਜਿੱਥੇ ਆਪਣੇ ਕਮੇਟੀ ਦਾ ਜਿਹੜਾ ਪ੍ਰਬੰਧ ਸ਼ਹੀਦਨਗਰ ਤੇ ਸਾਡਾ ਨਹਿਮ ਸਿੰਘਾ ਦਾ ਬਹੁਤ ਦਾ ਵਧੀਆ ਨਹੀਂ ਸੀ ਰਾਮਪਾ ਤੇ ਉਹਨਾਂ ਨੇ ਤੇ ਵਸਦੀ ਵੀ ਚਲੋ ਬਹੁਤ ਪਰ ਸਿੰਘ ਸਾਹਿਬ ਹੋਰਾਂ ਨੇ ਵੀ ਬਹੁਤ ਜਦੋਂ ਇਹ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਕਿmai ਇਹ ਵੀ ਬੁਰੀ ਮਦਦ ਕਰਦੇ ਰਿਹਾ ਜਦੋਂ ਵੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਕੋਈ ਜ਼ਰੂਰਤ ਹੋਣੀ ਬਾਬਾ ਜੀ ਅਕਾਲ ਪੁਰਖ ਸਾਹਿਬ ਦੇ ਸਿੰਘ ਸਾਹਿਬ ਨੂੰ ਗੱਲ ਕਰਨੀ ਹੈ ਜੀ ਪਰ ਉਹਨਾਂ ਨੇ ਸਾਰਿਆਂ ਦੇ ਨਾਲ ਇਹ ਜਿਹੜਾ ਜਦੋਂ ਇਹ ਵਰਜਨ ਹੋਇਆ ਇੱਥੇ ਇੱਥੋਂ ਦੇ ਗੁਰਬਰਾ ਸਾਹਿਬ ਦਾ ਸਾਡਾ ਕੇਸ ਚੱਲਦਾ ਸੀ ਤੇ ਜ਼ਮੀਨਾਂ ਜੈਦ ਆਪਾ ਜਿਹੜੀਆਂ ਇੱਥੇ ਹੀ ਰਹਿ ਜਾਂਦੀਆਂ ਨੇ ਇਨਸਾਨ ਦੀ ਜਿਹੜੀ ਹੈ ਯਾਦ ਹੀ ਉਹ ਜਿਹੜੀ ਕਾਇਮ ਰਹਿੰਦੀ ਹੈ ਫਿਰ ਜਿਹੜਾ ਅਸੀਂ ਬਹੁਤਾ ਕਰਕੇ ਵੀ ਆਪਾਂ ਲੜਾਈ ਝਗੜਿਆ ਜਿਨੀ ਜ਼ਮੀਨ ਤੇ ਹੋਰ ਵੀ ਲੈ ਲਾਂਗੇ ਪਰ ਆਪਸੀ ਜਿਹੜਾ ਪ੍ਰੇਮ ਪਿਆਰ ਹੈ ਜਿਹੜੇ ਟੈਂਟੋ ਕਾਲ ਸਾਥ ਖੌਲਦੇ ਜਿਹਨਾਂ ਦਾ ਹਸਪਤਾਲ ਕੀ ਮਾਣਾ ਨਾ ਸਰਦਾਰ ਮਹਿੰਦਰ ਸੈਣੀ ਇਕੱਠਾ ਜੀ ਸਾਰਿਆਂ ਨੇ ਵਧੀਆ ਰੋਲ ਜਿਹੜਾ ਆਦਾਬ ਕੀਤਾ ਤੇ ਜਿਹੜਾ ਅਸੀਂ ਮੈਂ ਵੀ ਪਿਛਲੇ ਸਾਲ ਹਸਪਤਾਲ ਤੋਂ ਪਹਿਲਾਂ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ ਬੜੇ ਪ੍ਰੇਮ ਨਾਲ ਜਿਹੜਾ ਉਹਨਾਂ ਨੇ ਵਧੀਆ ਥਾਰੇ ਕੰਮ ਕੀਤੇ ਤੇ ਆਪਸੀ ਜਿਹੜਾ ਫਰੇਮ ਪਿਆਰ ਦੇ ਨਾਲ ਸਾਨੂੰ ਜਿਹੜਾ ਪਹਿਲਾਂ ਤੋਂ ਉਹਨਾਂ ਨੇ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨੇ ਆਹ ਜਗ੍ਹਾ ਜਿਹੜੀ ਖਰੀਦ ਕੇ ਇੱਥੇ ਨੀਂ ਪੱਥਰ ਰੱਖਿਆ ਇਹ ਅਸਥਾਨ ਜਿਹੜਾ ਬਣਾਇਆ ਫਿਰ ਜਿਹੜੇ ਹੋਰ ਵੀ ਕਈ ਕੰਮ ਜਿਹੜਾ ਉਹਨਾਂ ਨੇ ਕੀਤੇ ਫਿਰ ਜਦੋਂ ਇਹ ਫਰੇਮ ਜਿਹੜਾ ਸਾਡਾ ਸਮਝੌਤਾ ਹੋ ਗਿਆ ਇਹਦੇ ਚੋਂ ਵੀ ਕੋਈ ਜਿਹੜਾ ਸੀ ਜਮੀਨ ਜਿਹੜੀ ਇਸ ਅਸਥਾਨ ਨੂੰ ਬੁੱਢਾ ਦਰਮੋਂ ਜਿਹੜੀ ਸੀ ਉਹ ਸਮਝੋ ਤੇ ਦੇ ਵਿੱਚ ਸਾਨੂੰ 12 13 ਕਿੱਲੇ ਜਿੰਨੀ ਵੀ ਆਈ ਅਸੀਂ ਆਪਦੇ ਪਿਆਰ ਦੇ ਨਾਲ ਹੀ ਸਾਰੇ ਚੱਲ ਰਹੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਮੁਖ ਜਨਮ ਸਵਾਰ ਤਰ ਗਿਆ ਚੱਲਿਆ ਸੱਚੀ ਦਰਗਾਹ ਜਾਏ ਸੱਚਾ ਪੈੜ ਮੰਨਿਆ ਸੋ ਮਹਾਰਾਜ ਦੀ ਬਹੁਤ ਗੁਰੂ ਸਾਹਿਬ ਦੀ ਗੁਰੂ ਗੋਬਿੰਦ ਸਿੰਘ ਜੀ ਸ਼ਹੀਦਾਂ ਦੀ ਅਪਾਰ ਕਿਰਪਾ ਜਿਨ੍ਹਾਂ ਦੇ ਅশীরਵਾਦ ਦੇ ਨਾਲ ਬਾਬਾ ਸੁੱਖਾ ਸਿੰਘ ਜੀ ਬਾਬਾ ਮਹਤਾਬ ਸਿੰਘ ਜੀ ਸ਼ਹੀਦ ਤੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੀ ਜਿਹੜਾ ਜਿੱਥੇ ਸਾਧਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਤੇ ਜਿਹੜਾ ਇਹ ਸਾਰੇ ਇਹ ਟੀਮ ਨੇ ਜਿਹੜਾ ਸਾਡਾ ਸਾਥ ਦਿੱਤਾ ਤੇ ਜਦੋਂ ਪਿਛਲੇ ਦਿਨ ਉਹ ਫੋਨੇ ਤੇ ਲੈ ਚੱਲ ਰਹੇ ਸੀ ਤੇ ਉਦੋਂ ਮੇਰੇ ਕੋਲੇ ਤਲਵੰਡੀ ਖਾਬੋ ਸਾਰੇ ਹੀ ਆਏ ਬਹੁਤ ਪਿਆਰ ਨਾਲ ਤੇ ਉਹਨਾਂ ਨੇ ਕਿਹਾ ਬਾਬਾ ਜੀ ਜਦੋਂ ਵੀ ਕੋਈ ਚੀਜ਼ ਲੈਂਦੇ ਸੀ ਤੇ ਸਾਰੇ ਇਕੱਠੇ ਆ ਕੇ ਰਜਿਸਟਰੀ ਜਿਹੜੀ ਉੱਥੇ ਜਮ੍ਹਾਂ ਕਰਾ ਦਿੰਦੇ ਸੀ ਹੈੱਡ ਕੁਆਰਟਰ ਤੇ ਤੇ ਕੋਈ ਵੀ ਚੀਜ਼ ਲੈਣੀ ਹੁੰਦੀ ਸੀ ਫੇਰ ਵੀ ਗੁਰਮਤੇ ਦੇ ਨਾਲ ਲੈਂਦੇ ਰਹਿ ਤੇ ਪਿਛਲੇ ਦਿਨੀ ਇਹ ਮਨੇ ਕਿਹਾ ਬਾਬਾ ਜੀ ਹੁਣ ਸਾਡੇ ਜਿਹੜੇ ਮਕਦਮੇ ਆ तकरीबन ਠੀਕ ਹੋ ਗਏ ਹਨ ਤੇ ਆਪਦੀ ਖੁਸ਼ੀ ਦੇ ਨਾਲ ਜਿਹੜਾ ਸ਼ਾਂਤੀ ਜਿਹੜੀ ਉਹ ਕਮੇਟੀ ਬਣਾਈ ਹੋਈ ਸੀ ਕਾਰਜ ਦੇ ਪਕਾਰ ਮਕਦਮਿਆਂ ਵਾਸਤੇ ਉਹ ਭੰਗ ਕਰਕੇ ਤੇ ਸਾਰਿਆਂ ਨੇ ਸਾਈਨ ਕਰਵਾ ਕੇ ਉਹਨਾਂ ਨੇ ਜਿਹੜਾ ਤੇ ਉਹ ਵੇਨੂ ਦੇਦ ਤੇ ਵੀ ਬਾਬਾ ਜੀ ਅੱਜ ਤੋਂ ਬਾਅਦ ਜੇ ਨੂੰ ਮਨਜੀ ਤੁਸੀਂ ਇਹ ਸੇਵਾ ਦੇਣੀ ਹੈ ਤੇ ਤੁਸੀਂ ਆਪਦੇ ਹਿਸਾਬ ਨਾਲ ਹੀ ਚਲਾਉਣਾ ਸੋ ਗੁਰੂ ਸਾਹਿਬ ਮੈਂ ਬੇਨਤੀ ਕਰਦਾ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਸਤਖੰਡ ਵਾਸੀ ਉਹਨਾਂ ਦੇ ਪਰਿਵਾਰ ਦੇ ਨਾਲ ਨੂੰ ਆ ਕੇ ਵਜਨ ਕੀਤੇ ਫੇਰ ਆ ਸਾਰੇ ਸੱਜਣ ਜਿਹੜੇ ਕਾਲਜ ਸਿੰਘ ਜੀ ਤੇ ਕੁਲਦੀਪ ਸਿੰਘ ਜੀ ਬਾਬਾ ਆਪਣੇ ਸਰਦਾਰ ਅਵਤਾਰ ਸਿੰਘ ਜੀ ਬੈਠੇ ਨੇ ਤੇ ਉਹਨਾਂ ਦੇ ਸੁਪੁੱਤਰ ਨੇ ਬੈਠੇ ਤਿੰਨੇ ਉਹਨਾਂ ਨਾਲ ਵੀ ਸਾਰਾ ਸਾਰਾ ਜਿਹੜਾ ਗੁਰੂਤਾ ਕਰਕੇ ਤੇ ਇਹਨਾਂ ਨੇ ਕਿਹਾ ਬਾਬਾ ਜੀ ਆਪਾਂ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਕਰ ਗਏ ਨੇ ਜਾਂ ਬੁੱਢਾ ਦਲ ਦੀ ਜੋ ਮਨਿਆਦਾਂ ਉਵੇਂ ਹੀ ਸਾਡਾ ਜਿਹੜਾ ਇਸ ਹਸਪਤਾਨ ਤੇ ਪਹਿਰਾ ਚੱਲਣਾ ਤੇ ਉਸ ਉਹ ਜਿਹੜਾ ਗੁਰਮਤ ਹੈ ਉਹ ਤੁਹਾਡੇ ਸੰਸਾ ਦੇ ਸਾਹਮਣੇ ਜਿਹੜਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਬੁੱਢਾ ਦਲ ਦੇ ਤੇ ਬਾਬਾ ਮਹਿੰਦਰ ਸਿੰਘ ਜੀ ਹੋਰੀ ਜਿਹੜੇ ਆ ਦਲ ਪੰਥ ਬਾਬਾ ਵਿਧੀ ਚੰਦ ਜੀ ਬਾਬਾ ਸੋਹਣ ਸਿੰਘ ਉਹਨਾਂ ਨਾਲ ਵੀ ਬੜਾ ਇਹਨਾਂ ਦਾ ਪੁਰਜਾ ਜਿਹੜਾ ਪਿਆਰ ਲਿਆ ਤੇ ਹੁਣ ਵੀ ਸਾਜਾ ਨਾਲ ਬਹੁਤ ਪਿਆਰ ਸੀ ਹੁਣ ਜਿਹੜਾ ਆਹੀ ਇਹ ਗੁਰਮਤਾ ਕੀਤਾ ਜਿਵੇਂ ਸਾਰੇ ਇਹ ਆਪਣੇ ਸਾਰੇ ਬਾਬਾ ਮਹਿੰਦਰ ਸਿੰਘ ਜੀ ਨਾਲ ਇਹਨਾਂ ਨੇ ਜਿਹੜਾ ਪੂਰਾ ਸਹਿਯੋਗ ਦਿੱਤਾ ਤਾਂ ਮੰਨ ਧੰਨ ਸਭ ਤੋਂ ਗੁਰੂ ਕੋ ਹੁਕਮ ਮੰਨਿਆ ਪਾਇਆ ਸੁ ਬੁੱਢਾ ਧਾਲ ਵੱਲੋਂ ਜਿਹੜੀ ਹੈ ਜਦੋਂ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਤੇ ਇਹ ਅੱਗੇ ਹੋ ਕੇ ਜਿਹੜੇ ਉਵੇਂ ਹੀ ਇਨਾਂ ਦੀਆਂ ਸੇਵਾਵਾਂ ਲੈਣ ਲਿਆ ਨੇ ਇਸ ਲਈ ਜਿਹੜੇ ਜਦੋਂ ਬਾਬਾ ਜੀ ਥੱਲੇ ਸੀ ਉਦੋਂ ਆਥਰ ਦੂਲ ਸਿੰਘ ਜੀ ਗਰੰਤੀ ਸਿੰਘ ਖੜੇ ਨੇ ਤੇ ਨਾਲ ਬਾਬਾ ਇਹ ਗੁੱਡਾ ਸਿੰਘ ਜੀ ਇਹ ਬੈਠੇ ਨੇ ਇਹ ਨਾਮ ਉਹਨਾਂ ਦੇ ਜਿਉਂਦੇ ਜੀ ਜਿਹੜੇ ਇੱਥੇ ਬਾਬਾ ਹੀ ਹੋਰਾਂ ਦੇ ਇੱਕ ਬਾਬਾ ਜੋਗਰਾ ਸਿੰਘ ਕਿੱਥੇ ਆ ਇਹ ਬਾਬਾ ਜੋਗਰਾ ਸਿੰਘ ਨੇ ਤੇ ਇਹ ਇੱਥੇ ਬਾਬਾ ਜੀ ਨਾਲ ਸੇਵਾ ਮਹਾਂਪੁਰਖਾਂ ਦੇ ਸੇਵਾ ਨਿਭਾਉਂਦੇ ਰਹਿ ਤੇ ਹੁਣ ਜਿਹੜੀ ਆ ਬਾਬਾ ਇਹਨਾਂ ਦੇ ਨਾਲ ਗਰੰਤਾ ਆਇਆ ਕਿ ਸਾਨੂੰ ਬਾਬਾ ਜੱਸਾ ਸਿੰਘ ਜਿਹੜਾ ਉਹ ਵੀ ਨਾਲ ਦੇ ਦੇ ਤੇ ਮੈਂ ਫਿਰ ਇਹਨਾਂ ਦਾ ਜਿਹੜਾ ਉਹ ਵਜਨ ਪ੍ਰਵਾਹ ਕਰਕੇ ਬਾਬਾ ਜੱਸਾ ਸਿੰਘ ਜੀ ਕਿੱਥੇ ਆ ਹਾਂ ਅੱਗੇ ਆ ਜਾ ਜੱਸ ਤੇ ਜੱਤਾ ਜੀ ਜਿਹੜਾ ਇਹ ਇਹ ਨਾਲ ਸਿੰਘ ਜਿਹੜੇ ਨੇ ਤੇ ਇਹ ਇੱਥੇ ਸੇਵਾ ਨਿਭਾਉਣਗੇ ਇਹ ਸਾਰੇ ਉਵੇਂ ਹੀ ਜੇ ਵੀ ਪਹਿਲਾਂ ਸੇਵਾ ਨਿਭਾਉਂਦੇ ਅੱਗੇ ਨਾਲੋਂ ਵਾਅਦਾ ਛੜ ਕੇ ਇਹਨਾਂ ਦੀ ਅਹੀ ਸੇਵਾ ਲੈਣੀ ਆ ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਾਨੂੰ ਜਿਹੜਾ ਪੰਜਾਬ ਦੇ ਵਿੱਚ ਜਿੱਥੇ ਸੇਵਾ ਨੂੰ ਆ ਰਹੇ ਨੇ ਉਹਵੇਂ ਕਾਂਟਸੇ ਵੀ ਪਰੇ ਕਉਂਦੀ ਹੀ ਚੰਗੀ ਇੱਕ ਸਾਨੂੰ ਕਹੀ ਇਹਨਾਂ ਦੇ ਹਸਤਾਖਤ ਤਾਂ ਜ਼ਰੂਰ ਆਹੀ ਉੱਥੇ ਵੀ ਸਾਰੇ ਕਾਰਜ ਚਲਾਉਣੇ ਨੇ ਤੇ ਨਾਲ ਮਿਲ ਕੇ ਆਪਾਂ ਪਹਿਰਾ ਕਰਨਾ ਇਹ ਸਿੰਘ ਸਾਰੇ ਆਪ ਜੀ ਦੇ ਨਾਲ ਤੇ ਉਵੇਂ ਹੀ ਜਿਵੇਂ ਬਾਬਾ ਜੀ ਕੋਈ ਤਬਦੀਲੀ ਨਹੀਂ ਅਹੀ ਕਰਨਾ ਉਵੇਂ ਹੀ ਸੇਵਾਏ ਸਾਰੇ ਨਾਲ ਮਿਲ ਕੇ ਕਰਨਗੇ ਬਾਬਾ ਜੀ ਸਾਸ ਜੀ ਤੇ ਬਾਬਾ ਜੋਗਰ ਸਿੰਘ ਬਸ ਬਾਬੂ ਸੰਜੀ ਬਾਬਾ ਬੁੱਤਾ ਸੰਜੀ ਗੱਲ ਗੋਲਾ ਕਰਾਵਾ ਫੱਟੇ ਪਾਵੇ ਨਹੀਂ ਹਾਲੋ ਜਾਵੇ ਰੇ ਇਹ ਸਾਰੇ ਉਵੇਂ ਹੀ ਸੇਵਾ ਨਿਭਾਉਣਗੇ ਬਾਬਾ ਜਸਤਾ ਸਿੰਘ ਜਿਹੜੇ ਨੇ ਇਹਨਾਂ ਦਾ ਵੀ ਕਾਰਜ ਖੇਤਰ ਜਿਹੜਾ ਬਹੁਤ ਜਾਣਾ ਆਉਣਾ ਪੈਂਦਾ ਪਰ ਜਿਹੜੀਆਂ ਮੇਨਸ ਨੇ ਸਾਝੇ ਸਾਰੇ ਨਾਲ ਇਹ ਜਿਹੜਾ ਮੇਨ ਬਾਬਾ ਜਸਤਾ ਸਿੰਘ ਜੀ ਬਾਬਾ ਜੋਗਾ ਸੰਜੀ ਬਾਬਾ ਬੁੱਤਾ ਸੰਜੀ ਇਹ ਸੇਵਾਾਂ ਨਿਭਾਉਣਗੇ ਸਾਰਿਆਂ ਨੇ ਆਪਾਂ ਸਿਨਾ ਦਾ ਪੂਰਾ ਸਾਥ ਦੇਣਾ ਗੁਰੂ ਸਾਹਿਬ ਕਿਰਪਾ ਕਰਨ ਜਿਵੇਂ ਸਾਧ ਸੰਗਤ ਵਾਸੀ ਬਾਬਾ ਮਹਿੰਦਰ ਸਿੰਘ ਹੋਰਾ ਦਾ ਆਰਤੀ ਗੋਸ਼ਿਕ ਸੰਗਤਾਂ ਨੇ ਸਾਥ ਦਿੱਤਾ ਹਮੇਸ਼ਾ ਕੋਈ ਵੀ ਕਾਰਜ ਹੁੰਦਾ ਉਹ ਸੰਗਤਾਂ ਤੋਂ ਬਗੈਰ ਨਹੀਂ ਕੋਈ ਕੰਮ ਸਿਰੇ ਚੜਦਾ ਆਪ ਜੀ ਨੇ ਪੂਰਾ ਹਮੇਸ਼ਾ ਸਾਥ ਦੇਣਾ ਜਿਵੇਂ ਆਦ ਅੰਤ ਤੋਂ ਚੱਲਿਆ ਆ ਰਿਹਾ ਸੋ ਇਹ ਮਰਿਆਦਾ ਅਨੁਸਾਰ ਸਾਡੇ ਦਸਤਾਰ ਬੰਦੀ ਜਿਹੜੀ ਹੁੰਦੀ ਹੈ ਉਹ ਬੁੱਢਾ ਦਾ ਉਹ ਇੱਕ ਜ਼ਥੇਦਾਰੀ ਉਹਨੂੰ ਹੀ ਫਿਰ ਤੋਂ ਦਸਤਾਰ ਬੰਦੀ ਹੁੰਦੀ ਹੈ ਮਹੰਤਾਂ ਦੀ ਜਾਂ ਸੇਵਾਦਾਰਾਂ ਦੀ ਦਸਤਾਰ ਬੰਦੀ ਨਹੀਂ ਹੁੰਦੀ ਮੈਂ ਸਾਧਕਨਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦੇ ਜਿਹੜੇ ਸਪੁੱਤਰ ਹਨ ਉਹਨਾਂ ਨੂੰ ਜਿਹੜੇ ਵੱਡਿਆਂ ਨੂੰ ਉਹਨਾਂ ਨੂੰ ਪਿਤਾ ਪੁੱਤਰੀ ਦਸਤਾਰ ਤੇ ਉਹਨਾਂ ਦੇ ਛੋਟੇ ਪੁੱਤਰਾਂ ਨੂੰ ਜਿਹੜਾ ਮਾਤਾ ਜੀ ਨੂੰ ਸਰੂਪਾ ਤੇ ਨਾਲ ਜਿਹੜੇ ਆਜੇ ਆਪਾਂ ਸਿੰਘ ਸਾਹਿਬ ਜੀ ਕੋਲ ਕੇ ਹਟਣਗੇ ਆਪਾਂ ਫਿਰ ਜਿਹੜੇ ਸਾਡੇ ਇੱਥੇ ਸੇਵਾਵਾਂ ਨਿਭਾਉਂਦੇ ਰਹੇ ਨੇ ਉਹਨਾਂ ਨੂੰ ਸੌਂਪੇ ਦੇਨੇ ਨੇ ਸੋ ਗੁਰੂ ਸਾਹਿਬ ਕਿਰਪਾ ਕਰ ਬਾਬਾ ਮਹਿੰਦਰ ਸੇ ਹੀ ਹੋ ਰਾਂ ਨੂੰ ਆਪਣੇ ਚਰਨਾ ਦੇ ਇਤਿਨਵਾਸ ਬਖਸ਼ਣ ਪਰਵਾਰਕ ਸੁਖ ਸ਼ਾਂਤੀ ਪਾਣਾ ਮੰਨਣ ਦਾ ਬਲ ਬਖਸ਼ਣ ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ ਤੁਮ ਸਹਿਤ ਸਾਰੇ ਆਪਣੇ ਸੁਖਦਾਈ ਸਭ ਕੋਏ ਗੁਰੂ ਸਾਹਿਬ ਹਮੇਸ਼ਾ ਸ਼ਾਨਿਆ ਤੇ ਮੇਰ ਪ੍ਰਿਆਤਿ ਰੱਖੀ ਰੱਖਣ ਪਵਣਾ ਮੈਂ ਪਵਣ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਸੂਰਜ ਕਿਰਨਿ ਮੇਲੇ ਜਾਲਪਾ ਜਲੂ ਹੁਵਾਰਾ ਜੋਤੀ ਜੋਤ ਰਹੀ ਸੰਪੂਰਨ ਪ੍ਰਿਆ ਰਾਮ ਜੋ ਗੁਰੂ ਸਾਹਿਬ ਹਮੇਸ਼ਾ ਆਪਣੇ ਸਾਥ ਨਹੀਂ ਬੋਸਿਕ ਸੰਤਾਂ ਦੇ ਮੇਹਰ ਪ੍ਰਿਆਸ ਬਖੀ ਰੱਖਣਾ ਇੰਨਾ ਕੁ ਕਹਿੰਦਾ ਆ ਤੁਹਾਡੇ ਸੰਤਾਂ ਤੋਂ ਖਿਮਾ ਦਾ ਜਾਤ ਪਵਾਵਾਂਗਾ ਫਿਰ ਦੁਆਰਾ ਬੇਨਤੀ ਹੈ ਜਿਵੇਂ ਇਹ ਬਾਬਾ ਮਹਿੰਦਰ ਸਿੰਘ ਸਾਚਕਣਵਾਸੀ ਆਪ ਜੀ ਨੇ ਇਹ ਸਾਰਿਆਂ ਦੇ ਜਿਹੜਾ ਸਾਥ ਦਿੱਤਾ ਆਸ਼ੀਰਵਾਦ ਰੱਖਿਆ ਉਵੇਂ ਆਪਾਂ ਹੁਣ ਵੀ ਉਵੇਂ ਹੀ ਆਸ਼ੀਰਵਾਦ ਸਾਰੀਆਂ ਕੁਰਸੀ ਸੰਤਾਨੇ ਰੱਖਣਾ ਇਹਨਾਂ ਕੋਲ ਸਿੰਦਾ ਆ ਤੁਹਾਡੇ ਸੰਤਾਨਾਂ ਤੋਂ ਠਿਮਾ ਦਾ ਜਾਚ ਹੋਣਾਗਾ ਗੁਰੂ ਸਾਹਿਬ ਕਿਰਪਾ ਕਰਨ ਉਵੇਂ ਦਿਨ ਚੁਕਣੀ ਤੇ ਰਾਤ ਚੁਕਣੀ ਜਿਹੜਾ ਇਹ ਸਥਾਨ ਜਿਹੜਾ ਤਰੱਕੀਆਂ ਨੂੰ ਝੂਏ ਬਲੰਦੀਆਂ ਨੂੰ ਝੂਏ ਗੁਰੂ ਸਾਹਿਬ ਕਿਰਪਾ ਕਰਨਗੇ ਆਪਾਂ ਸਾਰੇ ਯਾਰ ਮਿਲ ਕੇ ਇਸ ਸਥਾਨ ਦੀ ਜਿਹੜੀ ਹੋਰ ਵੀ ਸੇਵਾਵਾਂ ਨੂੰ ਜਾਰੀ ਰੱਖਣਾ ਹੈ ਇੰਨਾ ਕੁਝ ਕਿੰਦਾ ਆ ਤੁਹਾਡੇ ਸ਼ੰਤਾਂ ਤੋਂ ਖੇਮਾ ਦਾ ਜਾਤ ਕੋਵਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰੇ ਸੇਵਕ ਤੋਂ